Se la lleva así. Ya que es una una para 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 y Da tra hizo qué ਆ ਗਿਆ ਨਾ ਕੀ ਪਾਉਣਾ ਕੀ ਪਾਉਣਾ ਨਹੀਂ ਆ ਤੇ ਅਰੇ ਕੀ ਹੋ ਗਿਆ ਕੋਰ ਨਹੀਂ ਆਣੀ ਅੰਦਰ ਤੇ ਆ ਨਾ ਚਾਈ ਵੀ ਅਸਲੀ ਫੋਟੋਆਂ ਕਾ ਲਗਣੀਆਂ

ਇੱਕ ਮਾਦੀ ਵਾਲੇ ਸਾਰੇ ਜੈ ਮਾਤਾ ਦੀ ਸਾਰਿਆਂ ਨੂੰ ਮੇਰਾ ਨਾਮ ਮਯੋਗੀਤਾ ਹੈ ਅਸੀਂ ਕਾਲੀਦਵਾਰ ਮੰਦਿਰ ਵਿੱਚ ਆਏ ਹੋਏ ਆ ਠੀਕ ਹੈ ਇਹ ਬਹੁਤ ਪ੍ਰਸਿੱਧ ਮੰਦਿਰ ਹੈ ਇੱਥੇ ਹਰ ਸਾਲ ਇਹੇ ਤੁਮਤਾਮ ਨਾਲ ਨਰਾਤੇ ਮਨਾਏ ਜਾਂਦੇ ਨੇ ਸਾਰਿਆਂ ਨੂੰ ਨੌਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਵੀ ਜਿੰਦਗੀ ਆ ਰੇ ਅਸੀਂ ਹਰ ਸਾਲ ਆ ਰਹੇ ਹਾਂ ਬਚਪਨ ਤੋਂ ਆ ਰਹੇ ਸੀ। ਜੇ ਕਰਾਂ ਕਈ ਦਵਰੇ ਵਾਲੀ ਮਾਂ ਦਾ ਬੋਲ ਸੱਚੇ ਦਵਾਰ ਕੀ ਹੈ। ਲੋਧ-ਵੋਧ ਨਾਤਿਆਂ ਦੀ ਹੰਡਾਈ ਹੋਏ ਮਾਤਰਾ ਦੀ ਬੜੀ ਕਿਰਪਾ ਇੱਥੇ ਜੋ ਵੀ ਆਂਦਾ ਬਹੁਤ ਕੁਝ ਲੈ ਕੇ ਜਾਂਦਾ। ਅਸੀਂ ਮਾਤਰਾਣੀ ਤੋਂ ਬੜਾ ਕੁਝ ਲਿਆ ਹੈ। ਸਾਰੀ ਉਮਰ ਮੇਰੀ ਮਾਂਦਰ ਦਰਬਾਰ ਤੇ ਲੰਗੀ ਹੈ। बच्चे भी नर गए बहुत खुश मानेता बड़ी कृपा की माँ ने हर रात पूरी की कोई कमियां नहीं छड़िया सब मन त्रिश् सब पूरा की मां ने सब दिया कर दी मेरा सब है सब पूरा कर बहुत खुशियां चिंता कल्पना सब कर दी माँ मेरा नाम अंजलि बेदी है माता रानी के दर्शन करना है बहुत बढ़िया की ਨਰਾਤੇ ਆਏ ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਉਸ ਔਰ ਬਸ ਮੇਰੇ ਮਨੋ ਕਾਮਨਾ ਲੁਕੀ ਲੈ ਮਨੋ ਕਾਮਨਾ ਬੋਧ ਮਮਤਾ ਬੜੀ ਹੈ ਕਾਲੀ ਦਵਾਰੇ ਵਾਲੀ ਮਾਤਾ ਜੀ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਤੁਸੀਂ ਵੀ ਸਿਰ ਸਿਰ ਆਏ ਹੋ ਹਾਂਜੀ ਸਿਰ ਸਿਰ ਆਏ ਅਸੀਂ ਪੂਰੇ ਮਹੀਨਾ ਆਏ ਹਾਂ ਹਾਂਜੀ ਬਾਬਾ ਜੀ ਇਹਦੇ ਨਰਾਤਾ ਬੇਲਾ ਕੀ ਕਿਹੜੇ ਕਿਤੇ ਨਰਾਤਨ ਮਹਾ ਮਾਹੀ ਦੇ ਦਰਬਾਰ ਤੇ ਜੋ ਵੀ ਆਂਦਾ ਹੈ ਆਪਣੀ ਮਹਾ ਮਾਹੀ ਦੇ ਕੋਲੋਂ ਮਨ ਦੀਆਂ ਮਨੋ ਕਾਮਨਾ ਜਨੀਆਂ ਪੂਰੀਆਂ ਕਰਵਾਉਂਦਾ ਵਾ ਆਪਣੇ ਨੇਚਾ ਦੇ ਨਾਲ ਆਂਦਾ ਮਾਤਾ ਰਾਣੀ ਦੇ ਨਰਾਤੇ ਸੁਭਾ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆ 90 ਸਾਲ ਦੀ ਅੱਜ ਸਾਲ ਪੁੱਤਰੀਂ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ ਮਹਾਰਾਣੀ ਕੋ ਜੋ ਮੰਗਾਉਂ ਦਿੰਦੀ ਏ ਦੁੱਧ ਵਾਰਾ ਅੰਦੁੱਧ ਦਿੰਦੀ ਏ ਪੋਤਾਂ ਨੂੰ ਪੋਤਾਂ ਨੇ ਤਾਂ ਮਰੇ ਤਾਂ ਦਿੰਦੀ ਏ ਜੋ ਵੀ ਤੁਸੀਂ ਆਪਣੇ ਨੇਚਾ ਲੈ ਕੇ ਆਓਗੇ ਮਹਾਰਾਣੀ ਕੋ ਮਨੋ ਕਾਮਨਾ ਪੂਰੀਆਂ ਕਰ ਦਿੰਦੀ ਏ ਮਹਾਰਾਜ ਸੱਚਾ ਦਰਬਾਰਾ ਮੇਰਾ ਨਾਮ ਹੈ ਜੀ ਅਜੇ ਕੁਮਾਰ ਸੋ ਅੱਜ ਚੈਤਰ ਮਾਸ ਦਾ ਪਹਿਲਾ ਨਵਰਾਤਰਾ ਹੈ ਤੇ ਸਾਰੀ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਆ ਕਿ ਸੀਤਲਮਾ ਮਾਤਾ ਦੇ ਵਿੰਨ ਰਾਤੇ ਕੇ ਜਾਂਦੇ ਨੇ ਤੇ ਸਾਰੀ ਸੰਗਤ ਹੋਮ ਹਮਾ ਕੇ ਮਹਾਰਾਣੇ ਦੇ ਚੰਨਾ ਦੇ ਵਿੱਚ ਆਪਣੇ ਭਜਨ ਕਰਨ ਆਂਦੇ ਨੇ ਪਾਠ ਕਰਨ ਆਂਦੇ ਨੇ ਤੇ ਆਪਣੇ ਆਪਣੇ ਅਰਦਾਸਾਂ ਲੈ ਕੇ ਆਂਦੇ ਨੇ ਭਜਨਤੇ ਦੇਖੋ ਜਿਸ ਨਾਲ ਜਦੋਂ ਤੇ ਮਹਾਮੈ ਦੇ ਦਰਬਾਰ ਨਾਲ ਜੁੜੇ ਆ ਮਹਾਮੈ ਨੂੰ ਐਹੀ ਕਹਿੰਦੇ ਆ ਅਸਾਲਾਈਏ ਤੇ ਕਸਾਂਗੇ ਨਿਭਾਤੇ ਮਾ ਕਲੀ ਦਵਾਰੇ ਵਾਲੀਏ ਕਦੇ ਵੇਖ ਲਵੀ ਸਾਨੂੰ ਅਜਮਾ ਕੇ ਮਾ ਕਲੀ ਦਵਾਰੇ ਵਾਲੀਏ ਤੇਰਾ ਲੜ ਪੜਿਆ ਨਾ ਹੋਰ ਕਿਤੇ ਤੱਕਿਆ ਪੰਡੇ ਵਾਲੀਏ ਪਰੋਸਾ ਤੇਰੇ ਤੇਰਕਿਆ ਸਾਨੂੰ ਵੇਖ ਲਵੀਂ ਠੋਕ ਵਜਾ ਕੇ ਰਾਣੀਆਂ ਨੇ ਗੋਪਾਲੀ ਦਵਾਰੇ ਵਾਲੀਏ ਅਸੀ ਲਾਈਏ ਤੇ ਦਸਾਂਗੇ ਨਿਭਾ ਕੇ ਮਾਕਾਲੀ ਦਵਾਰੇ ਵਾਲੀਏ